ਸਤਿ ਸ੍ਰੀ ਅਕਾਲ ਜੀ। ਸਾਬਕਾ ਫੌਜੀਆਂ ਨੇ ਨਾ ਇੱਕ ਜਿਹੜੀ ਸਕਾਲਰਸ਼ਿਪ ਮਿਲਦੀ ਹੈ ਬੱਚਿਆਂ ਦੀ, children allowance C A, retirement ਤੋਂ ਬਾਅਦ ਹੋਣ ਤੋਂ ਬਾਅਦ ਉਹ ਇੱਕ ਬੱਚੇ ਦਾ ਬਾਰਾਂ ਅਤੇ ਦੋ ਦਾ ਚੌਵੀ ਹਜ਼ਾਰ ਮਿਲਦਾ ਹੁੰਦਾ, ਜਿਹੜਾ ਤਕਰੀਬਨ ਉਹਦੀ ਸਾਈਟ ਹੈ ਚਾਰ ਪੰਜ ਮਹੀਨਿਆਂ ਤੋਂ ਬੰਦ ਹੈ। ਅਤੇ ਹੁਣ ਮੈਨੂੰ ਵੀ ਬਹੁਤ ਫੋਨ ਆਉਂਦੇ ਆ ਦਿਨੇ ਵੀ ਉਹ ਕਦੋਂ ਖੁੱਲ੍ਹੂਗੀ। ਇਹ ਅਸੀਂ ਛੇ ਸੌ ਪੰਜ 'ਚ ਪਏ ਹਾਂ। ਅਤੇ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਲੈਟਰ ਆਇਆ ਸੀਗਾ ਸੋਸ਼ਲ ਮੀਡੀਆ 'ਤੇ ਘੁੰਮਦਾ, ਤੁਸੀਂ ਦੇਖਿਆ ਹੋਣਾ, ਉਹਦੇ 'ਤੇ ਲਿਖਿਆ ਸੀਗਾ ਵੀ ਤਿੰਨ ਕੁ ਮਹੀਨੇ ਬਾਅਦ ਇਹ ਸਾਈਟ ਹੈ ਜਿਹੜੀ ਖੁੱਲ੍ਹੂਗੀ। ਤਾਂ ਤਿੰਨ ਦੇ ਵੀ ਪੰਜ ਟੱਪ ਗਏ, ਅਜੇ ਤੱਕ ਉਹ ਸਾਈਟ ਖੁੱਲ੍ਹੀ ਨਹੀਂ। ਅਤੇ ਉਹਨੂੰ ਅਸੀਂ ਕਿਵੇਂ ਚੈੱਕ ਕਰਨਾ ਹੈ, ਕਿਵੇਂ ਅਸੀਂ ਕਨਫਿਊਜ਼ਨ ਹੈ ਜਿਹੜੀ ਉਹ ਦੂਰ ਕਰਨੀ ਹੈ? ਇਸ ਤਰ੍ਹਾਂ ਨਾ ਤੁਸੀਂ ਜਾ ਕੇ ਗੂਗਲ ਦੇ ਉੱਤੇ ਐਵੇਂ ਤੁਸੀਂ W W dot K S B dot G O V dot I N ਲਿਖ ਦੇਣਾ, ਠੀਕ ਹੈ, ਅਤੇ ਇਹਦੇ 'ਤੇ ਸਰਚ ਮਾਰ ਦੇਣੀ ਆ। ਮੋਬਾਈਲ 'ਤੇ ਕੱਢੋ ਜਾਂ ਫਿਰ ਤੁਸੀਂ ਆਪਣੇ ਲੈਪਟਾਪ 'ਤੇ ਕੱਢੋ। ਇਹ ਸਾਈਟ ਹੈ ਜਿਹੜੀ ਪੰਜ ਸੱਤ ਦਸ ਸਕਿੰਟ ਲਊਗੀ। ਇਸ ਤਰ੍ਹਾਂ ਦਾ ਇੰਟਰਫੇਸ ਜਿਹਾ ਤੁਹਾਡੇ ਤੋਂ ਸਾਹਮਣੇ ਘੁੰਮੀ ਜਾਊਗਾ, ਵਾਈਟ ਜਿਹਾ ਹੋ ਜਾਊਗਾ। ਕੁਛ ਦੇਰ ਬਾਅਦ ਖੁੱਲ੍ਹੂਗੀ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਸਾਈਟ ਚੱਲਦੀ ਹੈ ਜਾਂ ਨਹੀਂ ਚੱਲਦੀ। ਇਹਦਾ ਕਾਰਨ ਇਹ ਹੋਇਆ ਪਿਆ ਹੈ ਵੀ ਕੋਈ ਕਨਫਰਮ ਜਾਂ ਉੱਤਰ ਨਹੀਂ ਮਿਲ ਰਿਹਾ, ਨਾ ਹੀ ਜ਼ਿਲ੍ਹਾ ਸੈਨਿਕ ਬੋਰਡ ਨੂੰ ਕੋਈ ਕਨਫਰਮ ਉੱਤਰ ਮਿਲ ਰਿਹਾ। ਆਹ ਦੇਖੋ, ਇਹ ਸਾਈਟ ਹੈ ਜਿਹੜੀ, ਆਹ ਦੇਖੋ ਬੰਦ ਪਈ ਹੈ। ਇਹਨੂੰ ਰੀਲੋਡ ਵੀ ਕਰੋਗੇ ਤੁਸੀਂ ਆਹ ਨੀਲੇ ਜਿਹੇ ਬਟਨ ਤੋਂ ਤਾਂ ਵੀ ਉਹੀ ਸਿਸਟਮ ਆਊਗਾ। ਜੇ ਤੁਸੀਂ ਕਈ ਵਾਰੀ ਇਹਦੇ 'ਤੇ ਔਨਲਾਈਨ ਲਿਖ ਦਿੰਦੇ ਹੋ ਐਵੇਂ W W dot K S B dot G O V dot I N online, ਇਹਦੇ 'ਤੇ ਸਰਚ ਮਾਰ ਦਿਓ ਤਾਂ ਫਿਰ ਇਹ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ। ਕੇਂਦਰੀ ਸੈਨਿਕ ਬੋਰਡ ਕੇ ਐਸ ਬੀ, ਇਹਦੇ 'ਤੇ ਆ ਜਿਹੜੀ ਸਾਈਟ ਲਿਖੀ ਹੈ, ਇਹ ਆਰ ਐਸ ਬੀ ਡੋਟ ਦਿੱਲੀ ਦੀ ਲਿਖੀ ਹੋਈ ਹੈ। ਇਹਦੇ 'ਤੇ ਤੁਸੀਂ ਓਕੇ ਕਰ ਲਿਆ ਮੰਨ ਲਓ, ਤਾਂ ਐਵੇਂ ਦਾ ਆ ਜਾਊਗਾ ਇੰਟਰਫੇਸ, ਨੈਵੀਗੇਸ਼ਨ ਆ ਜਾਊਗਾ, ਪ੍ਰਾਈਮ ਮਿਨਿਸਟਰ ਸਕਾਲਰਸ਼ਿਪ ਸਕੀਮ, ਇਹਦੇ ਇੰਨੇ ਪੈਸੇ ਮਿਲਦੇ ਆ, ਫਾਈਨੈਂਸ਼ੀਅਲ ਦੇ ਇੰਨੇ ਮਿਲਦੇ ਆ। ਆਹ ਜਦੋਂ ਜਮਾਂ ਨੀਚੇ ਜਾਓਗੇ ਤੁਸੀਂ ਤਾਂ ਨੀਚੇ ਕਾ ਨੀਲੇ ਅੱਖਰਾਂ 'ਚ ਤੁਸੀਂ ਦੇਖ ਰਹੇ ਹੋਵੋਗੇ W W K S B, ਉਹ ਸੇਮ ਹੀ ਲਿਖਿਆ ਹੋਇਆ। ਇਹਦੇ 'ਤੇ ਓਕੇ ਕਰੋਗੇ, ਇਹ ਇਹਨੂੰ ਓਕੇ ਕਰੋਗੇ ਤਾਂ ਫਿਰ ਵੀ ਉਹੀ ਆਊਗਾ। ਹੁਣ ਉਹ ਜਿਹੜੀ ਸਾਈਟ ਹੈ ਅਜੇ ਤੱਕ ਖੁੱਲ੍ਹੀ ਨਹੀਂ, ਤੁਸੀਂ ਘਰੇ ਬੈਠ ਕੇ ਇਹਨੂੰ ਚੈੱਕ ਕਰ ਸਕਦੇ ਹੋ ਵੀ ਉਹ ਸਾਈਟ ਓਪਨ ਹੋਈ ਹੈ ਜਾਂ ਨਹੀਂ ਹੋਈ। ਅਸੀਂ ਚੱਕਰ 'ਚ ਪਏ ਬੈਠੇ ਹਾਂ ਅਤੇ ਮੇਰੀ ਇੱਕ ਨਿੱਜੀ ਰਾਏ ਹੈ ਵੀ ਤੁਸੀਂ ਜੇ ਵੀ ਜਦੋਂ ਇਹ ਸਾਈਟ ਖੁੱਲ੍ਹੂ ਫੇਰ ਹੀ ਪੈਸੇ ਮਿਲਣਗੇ, ਫੇਰ ਹੀ ਅਪਲਾਈ ਹੋਊ। ਬਹੁਤ ਲੋਕ ਕਨਫਿਊਜ਼ਨ ਨੇ ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਸੀ ਵੀ ਸਾਡਾ ਕੀ ਬਣਿਆ। ਹੁਣ ਤੁਹਾਡਾ ਵੀ ਜੇ ਤਾਂ ਪੈਸੇ ਆ ਗਏ ਤਾਂ ਠੀਕ ਹੈ, ਜੇ ਨਹੀਂ ਆਏ ਤਾਂ ਸਾਈਟ ਖੋਲ੍ਹ ਕੇ ਪਤਾ ਲੱਗੂਗਾ ਵੀ ਕੀ ਬਣਿਆ, ਹੈ ਨਾ। ਅਤੇ ਹੁਣ ਸਾਈਟ ਖੁੱਲ੍ਹੇ ਤਾਂ ਦੇਖੀਏ, ਤਾਂ ਕਰਕੇ ਸਾਰੇ ਛੇ ਸੌ ਪੰਜ 'ਚ ਪਏ ਹੋਏ ਆ। ਅਤੇ ਮੇਰੀ ਨਿੱਜੀ ਰਾਏ ਆ ਵੀ ਤੁਸੀਂ ਉੱਥੇ ਮੇਲ ਕਰੋ, ਫੋਨ ਕਰੋ ਵੀ ਕਿਉਂ ਨਹੀਂ ਇਹ ਖੁੱਲ੍ਹ ਰਹੀ, ਕਿਉਂਕਿ ਜੇ ਸਰਕਾਰ 'ਤੇ ਥੋੜ੍ਹਾ ਜਿਹਾ ਪ੍ਰੈਸ਼ਰ ਬਣੂਗਾ। ਉਹ ਇਹ ਕਹਿ ਰਹੇ ਵੀ ਸਾਈਟ 'ਤੇ ਕੰਮ ਚੱਲ ਰਿਹਾ, ਪਤਾ ਨਹੀਂ ਕਿਹੜਾ ਸਾਈਟ 'ਤੇ ਕੰਮ ਚੱਲ ਰਿਹਾ, ਵੀ ਮਤਲਬ ਲਗਾਤਾਰ ਹੀ ਪੰਜ ਛੇ ਮਹੀਨਿਆਂ ਦਾ ਹੀ ਸਿਸਟਮ ਆ ਰਿਹਾ ਇਹ, ਜਾਂ ਪਤਾ ਨਹੀਂ ਸਾਈਟ ਦੀ ਕੀ ਕੰਸਟਰਕਸ਼ਨ ਕਰ ਰਹੇ ਆ। ਉਸਾਰੀ ਕਰ ਰਹੇ ਆ, ਉੱਥੇ ਇੱਟਾਂ ਲਾ ਰਹੇ ਆ ਸੀਮਿੰਟ ਬਜਰੀ ਨਾਲ ਪੱਕੀਆਂ ਕਰਕੇ, ਵੀ ਉਹ ਚਾਰ ਪੰਜ ਮਹੀਨਿਆਂ ਦੀ ਖੁੱਲ੍ਹੀ ਨਹੀਂ ਰਹੀ। ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਬਕਾ ਫੌਜੀਆਂ ਨਾਲ ਕਿ ਹੋ ਸਕਦਾ ਸਾਡਾ ਫਾਇਦਾ ਹੋ ਜੇ। ਧੰਨਵਾਦ, ਸਤਿ ਸ੍ਰੀ ਅਕਾਲ।